ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਪੰਜਾਬ ਦੀ ਗੱਲ ਕਰਾਂਗੇ, ਨਾਲ ਲੱਗਦੇ ਖੇਤਰਾਂ ਦੀ। ਜੁਲਾਈ 2 ਦਾ ਅੱਜ ਦਿਨ ਹੈ ਜੀ ਤੇ ਸਵੇਰ ਦੇ ਲਗਭਗ 7:30 ਵੱਜਣ ਜਾ ਰਹੀ ਹੈ। ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਤੇ ਜਿਵੇਂ ਕਿ ਅਸੀਂ ਤੁਹਾਨੂੰ ਕੱਲ੍ਹ ਦੱਸਿਆ ਸੀ ਕਿ ਮੀਂਹਾਂ ਦੇ ਵਿੱਚ ਕਮੀ ਆਏਗੀ ਆਉਂਦੇ 48 36 ਘੰਟਿਆਂ ਦੇ ਵਿੱਚ, ਪਰ ਕਿਤੇ ਨਾ ਕਿਤੇ ਬੱਦਲ ਫਿਰ ਵੀ ਐਕਟੀਵੇਟ ਹੁੰਦਾ ਰਹੇਗਾ ਕਿਉਂਕਿ ਮੌਨਸੂਨ ਦਾ ਸੀਜ਼ਨ ਹੈ, ਮੋਇਸਚਰ ਇੱਥੇ ਬਣਿਆ ਹੋਇਆ। ਇਸ ਵੇਲੇ ਜੀ ਜੇਕਰ ਆਪਾਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖਦੇ ਹਾਂ, ਪਹਿਲਾਂ ਲਹਿੰਦੇ ਵਾਲੇ ਪਾਸੇ ਗੱਲ ਕਰ ਲੈਂਦੇ ਹਾਂ। ਪਾਕਿਸਤਾਨ ਦੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਇਸ ਵੇਲੇ ਤਗੜਾ ਜਿਹੜਾ ਬੱਦਲ ਹੈ ਉਹ ਬਣਿਆ ਹੋਇਆ, ਜਿਹੜਾ ਕਿ ਸਿਆਲਕੋਟ, ਇਸਲਾਮਾਬਾਦ, ਰਾਵਲਪਿੰਡੀ ਇਹਨਾਂ ਖੇਤਰਾਂ ਦੇ ਵਿੱਚ ਤਗੜੇ ਮੀਂਹ, ਤਗੜੇ ਛਰਾਟੇ ਦਰਜ ਕਰਾ ਰਿਹਾ। ਸੋ ਆਉਂਦੇ 1-2 ਘੰਟਿਆਂ ਦੇ ਵਿੱਚ ਜੰਮੂ ਦੇ ਬਹੁਤੇ ਭਾਗਾਂ ਦੇ ਵਿੱਚ ਤੇਜ਼ ਛਰਾਟਿਆਂ ਦੇ ਨਾਲ ਮੀਂਹ ਪਹੁੰਚੇਗਾ। ਜੰਮੂ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ, ਭਾਵੇਂ ਉੱਪਰਲੇ ਖੇਤਰ ਆ, ਭਾਵੇਂ ਹੇਠਲੇ ਖੇਤਰ ਹੈ। ਦੂਜੇ ਪਾਸੇ ਜੇਕਰ ਗੱਲ ਕਰਦੇ ਹਾਂ ਜੀ ਪੰਜਾਬ ਦੇ ਖਾਸ ਕਰ ਮਾਝਾ ਖੇਤਰ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ ਤੇਜ਼ ਛਰਾਟੇ ਲੱਗ ਸਕਦੇ ਨੇ ਆਉਂਦੇ ਘੰਟਿਆਂ ਦੇ ਵਿੱਚ। ਜੇਕਰ ਇਹ ਬੱਦਲ ਉੱਥੇ ਹੀ ਸੀਮਿਤ ਰਹਿ ਜਾਂਦਾ ਜੰਮੂ ਵਾਲੇ ਪਾਸੇ ਜਾਂ ਲਹਿੰਦੇ ਵਾਲੇ ਪਾਸੇ, ਫਿਰ ਇਹਨਾਂ ਭਾਗਾਂ ਦੇ ਵਿੱਚ ਕਿਤੇ ਕਿਤੇ ਹਲਕੀ ਕਿਣਮਿਣ ਪਹੁੰਚੇਗੀ। ਜੇਕਰ ਬੱਦਲ ਐਕਟਿਵ ਹੁੰਦਾ, ਉਹਦਾ ਅੱਗੇ ਹੇਠਾਂ ਨੂੰ ਉਤਰਦਾ, ਤੇ ਫਿਰ ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਤੇਜ਼ ਛਰਾਟੇ ਵੀ ਲੱਗ ਸਕਦੇ ਨੇ ਆਉਂਦੇ 2-3 ਘੰਟਿਆਂ ਦੇ ਦਰਮਿਆਨ। ਇਸ ਤੋਂ ਇਲਾਵਾ ਜੀ ਦੁਆਬਾ ਖੇਤਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਕਿਣਮਿਣ ਹੁੰਦੀ ਰਹੇਗੀ। ਵੈਸੇ ਬਹੁਤੇ ਤੇਜ਼ ਮੀਂਹ ਦੇ ਆਸਾਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਹੀਂ ਹੈ। ਕੁਛ ਥਾਵਾਂ 'ਤੇ ਹੋ ਸਕਦਾ ਦੋ ਚਾਰ ਜਿਹੜੀਆਂ ਪਿੰਡਾਂ ਤਹਿਸੀਲਾਂ ਦੇ ਵਿੱਚ ਹੋ ਸਕਦਾ ਕਿਤੇ ਕਿਤੇ ਤੇਜ਼ ਛਰਾਟੇ ਲੱਗ ਜਾਣ। ਵੈਸੇ ਬਹੁਤੇ ਆਸਾਰ ਜਿਹੜੇ ਨੇ ਹਲਕੇ ਬੂੰਦਾਬਾਂਦੀ ਦੇ ਜਾਂ ਫਿਰ ਮੀਂਹ ਦੇ ਨਹੀਂ ਹੈ। ਇਸ ਤੋਂ ਇਲਾਵਾ ਜੇਕਰ ਮਾਲਵੇ ਦੀ ਗੱਲ ਕਰਦੇ ਹਾਂ, ਮੋਗਾ, ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਮਲੋਟ, ਰਾਮਪੁਰਾ ਫੂਲ, ਜੈਤੋ, ਇਹਨਾਂ ਭਾਗਾਂ ਦੇ ਵਿੱਚ ਵਿੱਚ ਕੁਛ ਨਾ ਕੁਛ ਭਾਗਾਂ ਦੇ ਵਿੱਚ ਜਿਹੜੀ ਹੈ ਬੱਦਲਵਾਈ ਇਸ ਵੇਲੇ ਬਣੀ ਹੋਈ ਹੈ। ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਕੁਛ ਲਿਮਟਿਡ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ, ਹਲਕੀ ਬੂੰਦਾਬਾਂਦੀ ਹੋ ਸਕਦੀ ਹੈ। ਕੇਂਦਰੀ ਮਾਲਵਾ, ਪੁਆਧ ਖੇਤਰ ਦੀ ਗੱਲ ਕਰਦੇ ਹਾਂ, ਪੂਰਬੀ ਮਾਲਵੇ ਦੀ ਗੱਲ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਸੰਗਰੂਰ, ਬਰਨਾਲਾ, ਮਲੇਰਕੋਟਲਾ, ਮਾਨਸਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ, ਰੋਪੜ, ਮੋਹਾਲੀ, ਚੰਡੀਗੜ੍ਹ, ਡੇਰਾਬੱਸੀ, ਇਹਨਾਂ ਖੇਤਰਾਂ ਦੇ ਵਿੱਚ ਵੀ ਬਹੁਤੇ ਤੇਜ਼ ਮੀਂਹ ਦੇ ਆਸਾਰ ਨਹੀਂ ਹੈ। ਹਾਲਾਂਕਿ ਜਿਹੜੇ ਚੰਡੀਗੜ੍ਹ ਪੁਆਧ ਖੇਤਰ ਦੇ ਜਿਹੜੇ ਖੇਤਰ ਹੈ, ਚੰਡੀਗੜ੍ਹ, ਮੋਹਾਲੀ, ਰੋਪੜ, ਪੰਚਕੂਲਾ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਇਹਨਾਂ ਭਾਗਾਂ ਦੇ ਵਿੱਚ ਕਿਤੇ ਨਾ ਕਿਤੇ ਹੋ ਸਕਦਾ ਤੇਜ਼ ਛਰਾਟੇ ਲੱਗ ਜਾਣ ਜੇਕਰ ਬੱਦਲ ਐਕਟੀਵੇਟ ਹੋ ਜਾਂਦਾ, ਤੇ ਬਾਕੀ ਬਹੁਤੇ ਭਾਗਾਂ ਦੇ ਵਿੱਚ ਮੀਂਹਾਂ ਦੇ ਆਸਾਰ ਘੱਟ ਨੇ। ਸੋ ਪੰਜਾਬ ਦੇ ਵਿੱਚ ਅਗਲੇ ਜਿਹੜੇ 36 ਜਾਂ ਕਹਿ ਲਈਏ ਅਗਲੇ ਜਿਹੜੇ 48 ਘੰਟੇ ਨੇ, ਅੱਜ 2 ਤਰੀਕ ਦਾ ਦਿਨ ਹੈ, 3 ਤੇ 4 ਤਰੀਕ ਤੱਕ ਮੀਂਹ ਜਿਹੜੇ ਘਟਣਗੇ ਕਿਉਂਕਿ ਜਿਹੜੀ ਮੌਨਸੂਨ ਟਰਫ ਹੈ ਉਹ ਹੇਠਾਂ ਖਿਸਕੀ ਹੋਈ ਹੈ। ਇਸ ਲਈ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਇਸ ਤੋਂ ਥੱਲੇ ਥੱਲੇ, ਯਾਨੀ ਕਿ ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਮੱਧ ਪ੍ਰਦੇਸ਼, ਬਿਹਾਰ, ਝਾਰਖੰਡ, ਯੂਪੀ ਦੇ ਜਿਹੜੇ ਪੂਰਬੀ ਭਾਗ, ਇਹਨਾਂ ਭਾਗਾਂ ਦੇ ਵਿੱਚ ਮੌਨਸੂਨ ਟਰਫ ਖਿਸਕੀ ਹੋਈ ਹੈ ਜਾਂ ਫਿਰ ਅੱਜ ਖਿਸਕ ਜਾਣੀ ਹੈ। ਅੱਜ ਪੰਜਾਬ ਦੇ ਵਿੱਚ ਜਿੱਥੇ ਕਿਤੇ ਮੀਂਹ ਦਰਜ ਹੋਣਗੇ ਉਹ ਬਹੁਤੇ ਤੇਜ਼ ਨਹੀਂ ਹੋਣਗੇ, ਕਿਤੇ ਕਿਤੇ ਹਲਕੇ, ਕਿਤੇ ਹਲਕੀ ਬੂੰਦਾਬਾਂਦੀ, ਕਿਤੇ ਕਿਤੇ ਦਰਮਿਆਨੇ ਮੀਂਹ ਜਿਹੜੇ ਦਰਜ ਹੋਣ ਦੇ ਆਸਾਰ ਹੋਣਗੇ ਤੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਬੱਦਲਵਾਈ ਵਾਲਾ ਰਹਿ ਸਕਦਾ ਜੀ। ਸੋ ਇਸ ਤੋਂ ਇਲਾਵਾ ਆਉਂਦੇ ਦਿਨਾਂ 'ਚ ਕੀ ਅਪਡੇਟਸ ਹੋਣਗੀਆਂ ਉਹ ਤੁਹਾਨੂੰ ਦੁਪਹਿਰ ਦੀ ਜਾਂ ਫਿਰ ਸ਼ਾਮ ਦੀ ਵੀਡੀਓ ਦੇ ਵਿੱਚ ਦੱਸੀਆਂ ਜਾਣਗੀਆਂ। ਇਜਾਜ਼ਤ ਦਿਓ, ਧੰਨਵਾਦ।
ਜਾਂਦੇ ਜਾਂਦੇ ਗੱਲ ਹਰਿਆਣੇ ਦੀ ਵੀ ਕਰ ਲੈਂਦੇ ਹਾਂ ਜੀ। ਹਰਿਆਣੇ ਦੇ ਵਿੱਚ ਤੁਸੀਂ ਸਕਰੀਨ 'ਤੇ ਦੇਖ ਸਕਦੇ ਆ, ਕੁਛ ਲਿਮਟਡ ਖੇਤਰਾਂ ਦੇ ਵਿੱਚ ਕਾਰਵਾਈਆਂ ਹੋ ਰਹੀਆਂ ਨੇ, ਖਾਸ ਕਰ ਦੱਖਣ ਪੂਰਬੀ ਹਰਿਆਣਾ ਦੇ ਵਿੱਚ। ਉੱਤਰੀ ਹਰਿਆਣਾ ਅਤੇ ਪੱਛਮੀ ਹਰਿਆਣਾ ਦੇ ਵਿੱਚ ਜਿਹੜੇ ਬੱਦਲ ਕੁਛ ਲਿਮਟਡ ਖੇਤਰਾਂ ਦੇ ਵਿੱਚ ਬਣੇ ਹੋਏ ਨੇ। ਬਾਕੀ ਜਿਹੜੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਨਾਲ ਲੱਗਦੇ ਔਰ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ। ਧੰਨਵਾਦ।